ਮੈਂ ਐਸਸੀ ਸਮਾਜ ਦੇ ਵਿੱਚੋਂ ਮਜ਼ਦੂਰਾਂ ਦੀ ਆਵਾਜ਼ ਆ, ਮੇਰੀ ਆਵਾਜ਼ ਦਬਾਈ ਜਾ ਰਹੀ ਆ। ਉਹ ਸਭ ਬੇਬੁਨਿਆਦ ਮੇਰੀ ਆਵਾਜ਼ ਨੂੰ ਦਬਾਉਣ ਵਾਸਤੇ ਨੇ, ਝੂਠੇ ਨੇ, ਬੇਬੁਨਿਆਦ ਨੇ।
ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਨੂੰ ਲੁਧਿਆਣਾ ਦੇ ਸਿਵਲ ਹਸਪਤਾਲ 'ਚ ਮੈਡੀਕਲ ਦੇ ਲਈ ਪੁਲਿਸ ਵੱਲੋਂ ਲਿਆਂਦਾ ਗਿਆ, ਜਿੱਥੇ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਨੇ ਕਿਹਾ ਕਿ ਉਸ ਨੂੰ ਫਸਾਉਣ ਦੇ ਯਤਨ ਕੀਤੇ ਜਾ ਰਹੇ ਨੇ, ਤਾਂ ਉੱਥੇ ਹੀ ਉਸਨੇ ਕਿਹਾ ਕਿ ਉਹ ਐਸਸੀ ਸਮਾਜ ਤੋਂ ਬਿਲੋਂਗ ਕਰਦਾ ਹੈ। ਇਸ ਤੋਂ ਇਲਾਵਾ ਕਿਹਾ ਕਿ ਉਹ ਚੜ੍ਹਦੀ ਕਲਾ ਵਿੱਚ ਹੈ। ਦੱਸ ਦਈਏ ਕਿ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਨੂੰ ਪੀਪੀ ਸੁਖਵਿੰਦਰ ਸਿੰਘ ਦੀ ਸ਼ਿਕਾਇਤ ਦੇ ਆਧਾਰ ਤੇ ਥਾਣਾ ਸ਼ਿਮਲਾਪੁਰੀ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਇੱਥੇ ਵੀ ਦੱਸ ਦਈਏ ਕਿ ਪੀਪੀ ਸੁਖਵਿੰਦਰ ਸਿੰਘ ਦੀ ਬੱਚੀ ਤੇ ਇਤਰਾਜ਼ਯੋਗ ਟਿੱਪਣੀ ਮਾਮਲੇ ਦੇ ਵਿੱਚ ਪੀਪੀ ਸੁਖਵਿੰਦਰ ਨੇ ਲੁਧਿਆਣਾ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਦਿੱਤੀ ਸੀ, ਜਿਸ ਤੋਂ ਬਾਅਦ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਉਪਰੰਤ 2 ਦਿਨਾਂ ਰਿਮਾਂਡ ਮਿਲਿਆ ਸੀ। ਉਧਰ ਡਾਕਟਰ ਗੁਰਿੰਦਰ ਰੰਗਰੇਟੇ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੁਝ ਕਹਿਣਾ ਚਾਹੋਗੇ
ਮੈਂ ਐਸਸੀ ਸਮਾਜ ਦੇ ਵਿੱਚੋਂ ਮਜ਼ਦੂਰਾਂ ਦੀ ਆਵਾਜ਼ ਆ, ਮੇਰੀ ਆਵਾਜ਼ ਦਬਾਈ ਜਾ ਰਹੀ ਆ ਇੱਕ ਸਾਜ਼ਿਸ਼ ਦੇ ਤਹਿਤ।
ਜੀ? ਕੀ ਕਹਿਣਾ ਚਾਹੋਗੇ, ਤੁਹਾਡੇ ਤੇ ਜਿਹੜੇ ਆਰੋਪ ਲੱਗੇ ਪੀਪੀ ਸੁਖਵਿੰਦਰ ਵੱਲੋਂ ਕਿ ਤੁਸੀਂ ਗਲਤ ਕਮੈਂਟ ਕੀਤੇ?
ਉਹ ਸਭ ਬੇਬੁਨਿਆਦ ਮੇਰੀ ਆਵਾਜ਼ ਨੂੰ ਦਬਾਉਣ ਵਾਸਤੇ ਨੇ, ਝੂਠੇ ਨੇ, ਬੇਬੁਨਿਆਦ ਨੇ।
ਜੀ ਜੀ।
ਮੈਂ ਐਸਸੀਆਂ ਦੀ, ਮਜ਼ਦੂਰਾਂ ਦੀ ਆਵਾਜ਼ ਆ, ਇਹ ਆਵਾਜ਼ ਚੜ੍ਹਦੀ ਕਲਾ ਚ ਰਹੂਗੀ, ਮੈਂ ਚੜ੍ਹਦੀ ਕਲਾ ਚ ਆ। ਔਰ ਇਹੀ ਕਹੂੰਗਾ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਚੜ੍ਹਦੀ ਕਲਾ ਚ ਆ ਮੈਂ, ਚੜ੍ਹਦੀ ਕਲਾ ਚ ਆਪਣੇ ਐਸਸੀ ਸਮਾਜ ਦੇ ਲਈ ਆਖਰੀ ਸਮਾਂ ਤੱਕ ਬੋਲਦਾ ਰਹੂੰਗਾ, ਆਪਣੇ ਮਜ਼ਦੂਰਾਂ ਦੀ ਗੱਲ ਆਖਰੀ ਸਮਾਂ ਤੱਕ ਕਰਦਾ ਰਹੂੰਗਾ। ਇਹ ਸਿਰਫ ਮਜ਼ਦੂਰਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ, ਡਾਕਟਰ ਗੁਰਿੰਦਰ ਦੀ ਆਵਾਜ਼ ਨਹੀਂ ਹੈ, ਮਜ਼ਦੂਰਾਂ ਦੀ ਆਵਾਜ਼ ਹੈ ਜਿਹਨੂੰ ਦਬਾਇਆ ਜਾ ਰਿਹਾ ਹੈ।
ਤੁਹਾਡੇ।